ਪੰਜਾਬ ਇੱਕ ਵਾਰ ਫਿਰ ਤੋਂ ਗੋਲੀਆਂ ਦੀ ਆਵਾਜ਼ ਦੇ ਨਾਲ ਦਹਿਲ ਉੱਠਿਆ। ਜੀ ਹਾਂ, ਤੜਕਸਾਰ ਆਮ ਆਦਮੀ ਪਾਰਟੀ ਦੇ ਆਗੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਅੱਠ ਤੋਂ ਦਸ ਗੋਲੀਆਂ ਚਲਾਈਆਂ ਗਈਆਂ ਨੇ ਜੋ ਕਿ ਆਮ ਆਦਮੀ ਪਾਰਟੀ ਦੇ ਆਗੂ ਦੇ ਛਾਤੀ ਵਿੱਚ ਲੱਗੀਆਂ ਨੇ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਹ ਪੂਰੀ ਵਾਰਦਾਤ ਗੁਰਦੁਆਰਾ ਸਾਹਿਬ ਦੇ ਬਾਹਰ ਵਾਪਰੀ ਹੈ। ਤਾਂ ਜਲੰਧਰ 'ਚ ਅੱਜ ਸਵੇਰੇ ਤੜਕਸਾਰ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਬਾਹਰ ਤਾੜ-ਤਾੜ ਗੋਲੀਆਂ ਚੱਲਣ ਦੀ ਸੂਚਨਾ ਮਿਲੀ ਹੈ। ਇਹ ਗੋਲੀਆਂ ਲੱਕੀ ਓਬਰਾਏ ਨਾਮਕ ਇੱਕ ਵਿਅਕਤੀ ਤੇ ਚਲਾਈਆਂ ਗਈਆਂ ਨੇ, ਜੋ ਸਵੇਰ ਦੇ ਸਮੇਂ ਗੁਰੂ ਘਰ ਵਿੱਚ ਮੱਥਾ ਟੇਕਣ ਤੋਂ ਬਾਅਦ ਬਾਹਰ ਆ ਰਿਹਾ ਸੀ। ਗੋਲੀਆਂ ਲੱਗਣ ਕਾਰਨ ਲੱਕੀ ਓਬਰਾਏ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਅਸੀਂ ਆ ਗਏ ਇੱਥੇ ਦੇਖਣ ਲਈ ਤਾਂ ਇੱਥੇ ਆ ਕੇ ਪਤਾ ਲੱਗਾ ਸਾਡੇ ਹੀ ਪਾਰਟੀ ਦਾ ਸਾਡੇ ਹੀ ਸਾਥੀ ਲੱਕੀ ਓਬਰਾਏ ਜੀ।
ਜੀ। ਕਿਸ ਪਾਰਟੀ ਦਾ ਸੀਗਾ?
ਹਾਂਜੀ, ਆਮ ਆਦਮੀ ਪਾਰਟੀ ਦਾ, ਸਾਡੇ ਹੀ ਪਾਰਟੀ ਦਾ ਸਾਡਾ ਸਾਥੀ, ਜਿਹਨੂੰ ਜਿਹਦੀ ਵਾਈਫ ਨੇ ਪਿੱਛੇ ਇਲੈਕਸ਼ਨ ਵੀ ਲੜੀ ਸੀ ਗੁਰੂ ਤੇਗ ਬਹਾਦਰ ਨਗਰ ਵਾਰਡ ਤੋਂ, ਉਹਨਾਂ ਨੂੰ ਗੋਲੀਆਂ ਲੱਗੀਆਂ।
ਕਿਸ ਪਾਰਟੀ ਦਾ ਸੀਗਾ?
ਸਾਡੇ ਇੱਕ ਚਸ਼ਮਦੀਦ ਜਿਹੜੇ ਸੀਗੇ, ਮੇਰੇ ਇੱਕ ਬਹੁਤ ਅੱਛੇ ਦੋਸਤ ਨੇ ਜਸਵਿੰਦਰ ਸਿੰਘ ਐਡਵੋਕੇਟ, ਉਹਨਾਂ ਨੇ ਮੌਕੇ ਤੇ ਲੋਕਾਂ ਬ- ਮੁੰਡਿਆਂ ਨੂੰ ਭੱਜਦੇ ਵੀ ਦੇਖਿਆ ਤੇ ਉਹਨਾਂ ਨੇ ਹੀ ਪੁਲਿਸ ਨੂੰ ਬੁਲਾਇਆ ਤੇ ਉਹਨਾਂ ਨੇ ਹੀ ਐਂਬੂਲੈਂਸ ਵਿੱਚ ਪਾ ਕੇ ਦੇ ਭੇਜਿਆ ਮੁੰਡੇ ਨੂੰ।
ਤੇ ਉਹਨਾਂ ਦੇ ਫੈਮਿਲੀ ਠੀਕ ਨੇ ਇਸ ਟਾਈਮ?
ਫੈਮਿਲੀ ਠੀਕ ਆ, ਪਰ ਉਹ ਐਸੇ ਉਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਸੀਗੇ ਉਦੋਂ, ਪਰ ਦੇਖੋ ਠੀਕ ਤਾਂ ਵਿਚਾਰੇ ਜਦੋਂ
ਲੱਕੀ ਓਬਰਾਏ ਦੀ ਇਸ ਟਾਈਮ ਕੰਡੀਸ਼ਨ ਕੀ ਆ?
ਅਹ, ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈ, ਪਰ ਕਹਿੰਦੇ ਉਹ ਜੋ ਅ, ਅ, ਉਹਨੇ ਐਡਵੋਕੇਟ ਸਾਹਿਬ ਨੇ ਦੱਸਿਆ, ਉਹ ਕਹਿੰਦੇ ਵੀ ਅ, ਬਹੁਤੀ ਅੱਛੀ ਪੋਜੀਸ਼ਨ ਨਹੀਂ ਸੀਗੀ।
ਮਤਲਬ ਠੀਕ ਨਹੀਂ ਆ,
ਹਾਂ, ਤੇ ਬਹੁਤ ਮਾੜੀ ਗੱਲ ਹੋਈ, ਬੜੀ ਮਾੜੀ ਮੰਦਭਾਗੀ ਘਟਨਾ ਖਾਸ
ਕਿਉਂਕਿ ਇਹ ਦਿਨ ਚੜਿਆ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕਿਵੇਂ ਦੇਖਦੇ ਹੋ ਇਹਨੂੰ?
ਬਹੁਤ ਮਾੜੀ ਗੱਲ ਹੈ ਜੀ। ਇਹ ਤਾਂ ਅ, ਗੋਲੀ ਤਾਂ ਕਦੀ ਵੀ ਜਿਹੜੀ, ਹਾਂਜੀ,
ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਲਾਅ ਐਂਡ ਆਰਡਰ ਨੂੰ ਕਿੱਦਾਂ ਕਿਵੇਂ ਦੇਖਦੇ ਹੋ ਤੁਸੀਂ?
ਲਾਅ ਆਰਡਰ ਕੋਈ ਕਮੀ ਹੈ ਤਾਂ ਹੀ ਇਹ ਕੰਮ ਹੋਇਆ, ਜੇ ਨਹੀਂ ਤਾਂ
ਤੁਸੀਂ ਮੰਨਦੇ ਹੋ ਆਪਣੀ ਸਰਕਾਰ ਦੇ ਵਿੱਚ ਕਮੀ ਕਿੱਥੇ ਨਾ ਕਿਤੇ ਹੈਗੀ ਹੈ?
ਕਮੀ ਹੈ ਹੀ ਹੈ ਤਾਂ ਤਾਂ ਲਾਅ ਐਂਡ ਆਰਡਰ। ਦੇਖੋ, ਗੋਲੀ ਚੱਲਣਾ ਕੋਈ ਚੰਗਾ ਸ਼ੁਭ ਸੰਕੇਤ ਥੋੜ੍ਹੀ ਹੈ, ਜੋ ਕਮੀ ਹੁੰਦੀ ਤਾਂ ਹੀ ਚੱਲਦਾ। ਪਰ ਜੇ ਦੂਜੇ ਬੰਨੇ ਆਇਆ ਜਾਵੇ ਤਾਂ ਹਾਂ, ਜੇ ਇਹਦੀ ਪੈਰਵਾਈ ਬਾਅਦ 'ਚ ਪੁਲਿਸ ਨਾ ਕਰੇ ਤਾਂ ਫਿਰ ਹੋਰ ਵੀ ਮਾੜੀ ਗੱਲ ਆ।
ਹੂੰ।
ਇਹਦਾ ਕੁਇਕ ਐਕਸ਼ਨ ਹੋਣਾ ਚਾਹੀਦਾ, ਬੰਦਿਆਂ ਨੂੰ ਟ੍ਰੇਸ ਕਰਕੇ ਫੜਨਾ ਚਾਹੀਦਾ।
ਉਧਰ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਇਲਾਕੇ 'ਚ ਸਨਸਨੀ ਫੈਲ ਗਈ ਹੈ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ। ਮਿਲੀ ਜਾਣਕਾਰੀ ਮੁਤਾਬਕ ਲੱਕੀ ਓਬਰਾਏ ਨਾਮ ਦਾ ਇਹ ਵਿਅਕਤੀ ਆਮ ਆਦਮੀ ਪਾਰਟੀ ਦਾ ਵੱਡਾ ਲੀਡਰ ਸੀ। ਉਹ ਆਪਣੇ ਪਰਿਵਾਰ ਨਾਲ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਇਆ ਸੀ। ਜਿਵੇਂ ਹੀ ਉਹ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕ ਕੇ ਘਰ ਵਾਪਸ ਜਾਣ ਲਈ ਆਪਣੀ ਕਾਰ ਵਿੱਚ ਬੈਠਣ ਲੱਗਿਆ ਤਾਂ ਕੁਝ ਹਮਲਾਵਰਾਂ ਨੇ ਉਸ ਤੇ ਅੱਠ ਤੋਂ ਦਸ ਰਾਉਂਡ ਫਾਇਰ ਕਰ ਦਿੱਤੇ। ਗੋਲੀਆਂ ਲੱਕੀ ਦੀ ਛਾਤੀ ਵਿੱਚ ਮਾਰੀਆਂ ਗਈਆਂ, ਜਿਸ ਨਾਲ ਉਸ ਦੀ ਮੌਕੇ ਤੇ ਮੌਤ ਹੋ ਗਈ।
ਗੁਰੂ ਘਰ ਵੀ ਨਹੀਂ ਬੰਦਾ ਸੇਫ ਨਹੀਂ ਰਿਹਾ ਮੱਥਾ ਟੇਕਣ ਵਾਸਤੇ।
ਦੇਖੋ ਜੀ, ਪਹਿਲਾਂ ਤੇ ਇਹ ਆ ਬੜੀ ਇਹ ਮੰਦਭਾਗੀ ਘਟਨਾ ਆ, ਕਿਸੇ ਦੇ ਘਰ ਦਾ ਚਿਰਾਗ ਚਲੇ ਜਾਣਾ, ਕਿਸੇ ਦੀ ਸਿਰ ਦਾ ਸਾਈਂ ਚਲੇ ਜਾਣਾ, ਬੱਚਿਆਂ ਦੇ ਚਲੇ ਜਾਣਾ।
ਹੂੰ ਨਹੀਂ, ਉਹ ਡੈਥ ਹੋ ਗਈ ਉਹਨਾਂ ਦੀ?
ਉਹਦੀ ਜੋ ਦੱਸਦੇ ਪਏ ਨੇ, ਹੁਣੇ ਕਾਲ ਤੇ ਗੱਲ ਹੋਈ ਆ, ਉਹ ਕਹਿੰਦੇ ਨੇ ਕਿ ਉਹਦੀਆਂ ਡੈਥ ਹੋ ਗਈ ਆ।
ਅੱਛਾ ਜੀ। ਅੱਛਾ ਜੀ।
ਅੱਠ ਗੋਲੀਆਂ ਲੱਗੀਆਂ ਸੀਗੀਆਂ, ਅੱਠ ਗੋਲੀਆਂ ਲੱਗੀਆਂ ਆ, ਸਿੱਧੇ ਫਾਇਰ ਹੋਏ ਆ।
ਕਿੰਨੀਆਂ ਗੋਲੀ ਲੱਗੀ ਆ? ਇਹ ਕਹਿੰਦੇ ਫਾਇਰ ਸਿੱਧੇ ਹੀ ਫਾਇਰ ਹੋਏ,
ਇਹ ਗੁਰੂ ਘਰ ਹਰ ਰੋਜ਼ ਜੋ ਕਿ ਸੱਤ ਵਜੇ ਆਂਦਾ ਸੀਗਾ, ਠੀਕ ਹੈ, ਡੇਲੀ ਇਹ ਗੁਰਦੁਆਰਾ ਸਾਹਿਬ ਆਉਂਦੇ ਸੀਗੇ।
ਮਤਲਬ ਡੇਲੀ ਆਣਾ ਜਾਣਾ ਸੀ ਇੱਥੇ। ਹੂੰ
ਤੇ ਅੱਜ ਵੀ ਜੋ ਤਕਰੀਬਨ ਮੈਂ, ਕਿਉਂਕਿ ਜਦੋਂ ਆਪਾਂ ਸਵੇਰੇ ਇੱਥੇ ਆਈਦਾ ਹੈਗਾ ਤਾਂ ਦੇਖੀਦਾ ਸੀਗਾ, ਤੇ ਨਤਮਸਤਕ ਹੋ ਕੇ ਅੰਦਰ ਜਾ ਕੇ ਅੱਧਾ ਪੌਣਾ ਘੰਟਾ ਲਗਾ ਕੇ ਜੋ ਕਿ ਆਂਦਾ ਸੀਗਾ।
ਹੂੰ ਹੂੰ
ਤੇ ਬਾਕੀ ਬੜੀ ਮਾੜੀ ਗੱਲ ਹੈਗੀ ਆ, ਠੀਕ ਹੈ। ਮੈਂ ਤੇ ਇਹਦੇ ਤੇ
ਤੁਸੀਂ ਕਿੱਦਾਂ ਦੇ ਰਹੇ ਆ? ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੇ ਆਮ ਆਦਮੀ ਪਾਰਟੀ ਦੇ ਵਰਕਰ ਹੀ ਨਹੀਂ ਸੇਫ ਹੈਗੇ।
ਦੇਖੋ ਗੱਲ ਇਦਾਂ ਹੈ ਕਿ ਸੇਫ ਤੇ ਕੋਈ ਵੀ ਨਹੀਂ ਹੈਗਾ, ਗੱਲ ਕਰਦੇ ਆ, ਠੀਕ ਹੈ, ਜਦੋਂ ਸੇਫ ਕੋਈ ਨਹੀਂ ਹੈਗਾ।
ਹੂੰ
ਹੁਣ ਜਿਹੜੇ ਬੰਦਾ ਇੱਕ ਚੀਜ਼ ਨੂੰ ਸੋਚ ਕੇ ਆਇਆ, ਕੋਈ ਦਿਮਾਗ ਦੀ ਗੋਲੀ ਇਦਾਂ ਦੀ ਹੈ ਨਹੀਂ ਕਿ ਜਿਹਦੇ ਨਾਲ ਬੰਦੇ ਦੀ ਸੋਚ ਬਦਲ ਜਾਵੇ, ਠੀਕ ਹੈ।
ਹੂੰ ਹੂੰ
ਜਿਹੜਾ ਬੰਦਾ ਸੋਚ ਕੇ ਆਇਆ ਕਿ ਮੈਂ ਇਦਾਂ ਦਾ ਕੰਮ ਕਰਨਾ ਆ, ਉੱਥੇ ਚਾਹੇ ਆਮ ਆਦਮੀ ਹੋਵੇ ਚਾਹੇ ਖਾਸ ਆਦਮੀ ਹੋਵੇ, ਜਿਹੜੇ ਬੰਦੇ ਨੇ ਧਿਆਇਆ ਕੀਤਾ ਹੈ ਕਿ ਮੈਂ ਇਹ ਕੰਮ ਕਰਨਾ ਆ, ਨੰਨੂ ਜੀ ਉਹਨੇ ਇਹ ਕੰਮ ਕਰਕੇ ਹੀ ਛੱਡਣਾ ਹੈਗਾ ਆ, ਠੀਕ ਹੈ।
ਹੂੰ ਹੂੰ ਹੂੰ
ਪਰ ਬੜੀ ਦੁਖਦਾਈ ਖਬਰ ਹੈ, ਔਰ ਮਾਡਲ ਟਾਊਨ ਗੁਰੂ ਘਰ ਦੇ ਬਾਹਰ, ਗੁਰੂ ਘਰ ਦੇ ਬਾਹਰ ਐਦਾਂ ਦਾ ਕੰਮ ਹੋਣਾ ਇਹ ਤੇ ਬਹੁਤ ਹੀ ਨਿੰਦਨਯੋਗ ਗੱਲ ਹੈ।
ਹੂੰ
ਤੇ ਅਸੀਂ ਸਰਕਾਰ ਦੇ ਕੋਲ ਇਹੀ ਕਵਾਂਗੇ, ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜ ਕੇ ਇਹਨਾਂ ਨੂੰ ਉਹ ਸਜ਼ਾ ਦਿੱਤੀ ਜਾਵੇ ਔਰ ਦੁਨੀਆ ਦੇਖੇ ਇੱਕ ਵਾਰੀ ਕਿ ਵਾਕਈ ਕਿਸੇ ਨੇ ਸਜ਼ਾ ਦਿੱਤੀ ਆ ਤੇ ਕਿਸੇ ਨੂੰ ਸਜ਼ਾ ਦਿੱਤੀ ਆ, ਕਿ ਜੇ ਕੱਲ ਨੂੰ ਕੋਈ ਬੰਦਾ ਐਦਾਂ ਦੀ ਘਟਨਾ ਕਰਨ ਤੋਂ ਪਹਿਲਾਂ ਉਹਦਾ ਸਾਰਾ ਮਤਲਬ ਕਹਿਣ ਦਾ ਕਿ ਕੰਮ ਕਮਾਉਣਾ ਚਾਹੀਦਾ ਆ, ਕਿ ਉਹ ਵੀ ਕਿਸੇ ਦੇ ਬੱਚੇ ਹੋਣਗੇ, ਜੇ ਉਹਨਾਂ ਤੇ ਗੋਲੀ ਵੱਜਦੀ ਆ ਤੇ ਉਹਨਾਂ ਦੇ ਮਾਂ-ਬਾਪ ਕੀ ਇਸ ਟਾਈਮ ਸੋਚਣਗੇ।
ਹੂੰ ਹੂੰ।
ਪੁਲਿਸ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ?
ਪੁਲਿਸ ਜੀ ਮੌਕੇ ਤੇ ਪਹੁੰਚੀ ਹੈਗੀ ਆ। ਦੇਖੋ ਗੱਲ ਉਹੀ ਆ ਗਈ, ਮੀਡੀਆ ਦੇ ਮਾਧਿਅਮ ਨਾਲ ਕਹਿੰਦੇ ਆ ਕਿ ਹੁਣ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਦੇ ਬਾਹਰ ਜੋ ਪਤਾ ਲੱਗਾ ਆ, ਉਹ ਨਤਮਸਤਕ ਹੋ ਕੇ ਬਾਹਰ ਨਿਕਲਿਆ ਆ, ਠੀਕ ਹੈ, ਉਹ ਗੱਡੀ 'ਚ ਬਹਿਣ ਲੱਗਾ ਆ, ਉਹਦੇ ਤੇ ਐਕਟਿਵਾ ਸਵਾਰ ਬੰਦੇ ਆਏ ਨੇ, ਉਹਨਾਂ ਨੇ ਲੋਹੇ ਦੀ ਬੁੱਕਲ ਮਾਰੀ ਸੀਗੀ, ਉਹ ਗੋਲੀਆਂ ਮਾਰ ਗਏ ਨੇ। ਹੁਣ ਬੰਦਾ ਕਹਿੰਦਾ ਠੰਡ ਆ, ਹੁਣ ਲੋਹੇ ਦੀ ਬੁੱਕਲ ਮਾਰ ਕੇ ਕੋਈ ਬੰਦਾ ਗੋਲੀ ਮਾਰ ਜਾਂਦਾ ਆ, ਠੀਕ ਹੈ। ਬਾਕੀ ਮੇਰਾ ਖਿਆਲ ਹੈ ਕਿ ਜਿੱਦਾਂ ਪੁਲਿਸ ਆਫੀਸਰ ਆਏ ਨੇ, ਉਹ ਕਹਿੰਦੇ ਅਸੀਂ ਜੋ ਕਿ ਇਹ ਜਲਦ ਜੋ ਸੀਸੀਟੀਵੀ ਫੁਟੇਜ ਜੋ ਕੱਢੀਆਂ ਨੇ ਤੇ ਉਹਦੇ ਨਾਲ ਅਸੀਂ ਜਲਦ ਤੋਂ ਜਲਦ ਜਿਹੜੇ ਇਹ ਬੰਦੇ ਅਸੀਂ ਫੜ ਲਵਾਂਗੇ।
ਉੱਥੇ ਹੀ ਘਟਨਾ ਦੀ ਸੂਚਨਾ ਮਿਲਣ ਸਾਰ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਗੱਡੀ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਹਮਲਾਵਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਮਾਮਲਾ ਸਾਹਮਣੇ ਆਇਆ, ਕਿਵੇਂ ਦੇਖਦੇ ਹੋ ਸਰ ਇਹਨੂੰ?
ਹਾਂਜੀ, ਸਾਨੂੰ ਕੰਟਰੋਲ ਰੂਮ ਤੋਂ ਨੋਟ ਹੋਇਆ ਸੀਗਾ ਕਿ ਇੱਥੇ ਆਪਣੇ ਮਾਡਲ ਟਾਊਨ ਦੇ ਏਰੀਆ ਵਿੱਚ ਆਪਣੇ ਗੁਰਦੁਆਰਾ ਸਾਹਿਬ ਦੇ ਅੱਗੇ ਕੁਝ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ। ਉਹਦੇ ਰਿਗਾਰਡਿੰਗ ਸਰ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਆਪਾਂ ਹਲੇ ਜਾਂਚ ਕਰ ਰਹੇ ਹਾਂ ਜੀ।
ਸਰ, ਕਿਹਨਾਂ ਤੇ ਗੋਲੀ ਚੱਲੀ ਹੈ, ਕੀ ਨਾਮ ਹੈ ਉਹਨਾਂ ਦਾ?
ਨਹੀਂ, ਹਲੇ ਤੇ ਹਲੇ ਤਾਂ ਜੀ ਪ੍ਰੀਲਿਮਿਨਰੀ ਆਪਾਂ ਅ, ਕਰ ਰਹੇ ਨੇ। ਇਹ ਜਿਹੜੀ ਆਪਣੀ ਥਾਰ ਗੱਡੀ ਲੱਗੀ ਹੈ, ਉਸ ਤੇ ਫਾਇਰਿੰਗ ਹੋਈ ਹੈ ਤੇ ਹਲੇ ਆਪਾਂ ਜੀ ਹਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜਿਨ੍ਹਾਂ ਤੇ ਗੋਲੀ ਵੱਜੀ, ਉਹ ਕਿੱਥੇ ਨੇ? ਉਹ ਸ਼ਖਸ ਕਹਿੰਦੇ ਸਰ, ਜਿਨ੍ਹਾਂ ਤੇ ਗੋਲੀ ਵੱਜੀ ਉਸ ਟਾਈਮ ਕਿਸ ਅਹ, ਕਿਸ ਹਾਲਾਤ ਦੇ ਵਿੱਚ ਨੇ, ਕਿਹੜੇ ਹਸਪੀਟਲ ਦੇ ਵਿੱਚ ਉਹਨਾਂ ਦੀ?
ਨੇ ਦਸ ਤੋਂ ਪੰਦਰਾਂ ਫਾਇਰ
ਉਹ ਜੀ ਹਲੇ ਹਸਪੀਟਲ ਐਡਮਿਟ ਨੇ ਤੇ ਆਪਾਂ ਵੀ ਹਲੇ ਅ, ਕੀ ਕਹਿੰਦੇ ਆ, ਉਹਨਾਂ ਦਾ ਹਲੇ ਟ੍ਰੀਟਮੈਂਟ ਚੱਲ ਰਿਹਾ।
ਸਰ, ਕੋਈ ਸੀਸੀਟੀਵੀ ਕੈਮਰਾ ਸਾਹਮਣੇ ਆਇਆ ਕੋਈ?
ਹਲੇ ਜੀ ਹਲੇ ਚੱਲ ਰਹੀ ਹੈ ਕਾਰਵਾਈ, ਹਲੇ ਆਪਾਂ ਮੌਕੇ ਤੇ
ਕੋਈ ਕੋਈ ਲਾਗ ਡਾਕ ਸੀਗੀ, ਕੋਈ ਪਤਾ ਲੱਗਾ ਕਿ ਇਹਨਾਂ ਨੇ ਫਾਇਰਿੰਗ ਕੀਤੀ ਹੈ ਕੋਈ ਉਹਨਾਂ ਬਾਰੇ?
ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ, ਜਿਵੇਂ ਵੀ ਸਾਨੂੰ ਕੋਈ ਹੋਰ ਇਨਫੋਰਮੇਸ਼ਨ ਆਉਂਦੀ ਹੈ ਰਿਗਾਰਡਿੰਗ ਕਿ ਅ, ਕਿੰਨੇ ਫਾਇਰ ਹੋਏ ਆ ਤੇ ਕੀ ਰੰਜਿਸ਼ ਰਹੀ ਹੈ, ਕੀ
ਸਰ, ਲੋਕ ਦਾ ਕਹਿਣਾ ਕਿ ਪੁਲਿਸ ਦਾ ਕਿਤੇ ਨਾ ਕਿਤੇ ਖੌਫਨਾਕ ਖਤਮ ਨਜ਼ਰ ਆ ਰਿਹਾ, ਕਿਉਂਕਿ ਲੋਨ ਆਰਡਰ ਦੀ ਗੱਲ ਕਰੀਏ ਕਿ ਕਾਫੀ ਜਿਹੜਾ ਇੱਥੇ ਕਾਫੀ ਲੋਕ ਪੋਰਸ਼ ਇਲਾਕਾ ਦੱਸਿਆ ਜਾਂਦਾ ਕਿ ਲੋਕੀ ਡਰੇ ਪਏ ਮਨਾਂ ਦੇ ਵਿੱਚ, ਕਿਉਂਕਿ ਸਮਾਂ ਦਿਨ ਚੜ੍ਹਦੇ ਇਦਾਂ ਦੀ ਇੰਨੀ ਵੱਡੀ ਵਾਰਦਾਤ ਹੋ ਜਾਵੇ ਸਰ।
ਆਪਾਂ ਇਹ ਜਲਦ ਤੋਂ ਜਲਦ ਟਰੇਸ ਕਰਾਂਗੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਸਰ, ਕਿੰਨੇ ਲੋਕਾਂ ਨੂੰ ਆਪਾਂ ਆਸ਼ਵਾਸਨ ਦਿੰਦੇ ਹਾਂ ਕਿ ਕੋਈ ਡਰ ਹਲੇ ਜੀ ਸਾਨੂੰ ਅ, ਹਲੇ ਇਨੀਸ਼ੀਅਲ ਇਨਫੋਰਮੇਸ਼ਨ ਤਾਂ ਆਈ ਹੈ ਕਿ ਕੋਈ ਟੂ ਵੀਲਰ ਤੇ ਸ਼ਾਇਦ ਹੋ ਸਕਦੇ ਨੇ ਸਵਾਰ, ਬਟ ਹਲੇ ਜੀ ਸਾਨੂੰ ਅ, ਸਾਡੀ ਇਨਵੈਸਟੀਗੇਸ਼ਨ ਸ਼ੁਰੂ ਹਲੇ ਜੀ ਆਪਾਂ ਚੈਕਿੰਗ ਕਰਾਂਗੇ ਤੇ ਜਿਵੇਂ ਵੀ ਇਨਫੋਰਮੇਸ਼ਨ ਤੁਹਾਨੂੰ ਕਰਾਂਗੇ।
ਸਰ, ਕਿੰਨੇ ਵਿਅਕਤੀ ਸੀਗੇ, ਪਤਾ ਲੱਗਿਆ ਕੁਝ ਜਿਨ੍ਹਾਂ ਨੇ ਫਾਇਰ ਕੀਤੇ? ਕੈਮਰੇ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਬਾਹਰ?
ਜਾਣਕਾਰੀ ਮੁਤਾਬਕ ਇਹ ਵਾਰਦਾਤ ਸਵੇਰੇ ਸੱਤ ਵਜੇ ਦੇ ਕਰੀਬ ਵਾਪਰੀ ਹੈ। ਗੋਲੀਆਂ ਚਲਾਉਣ ਵਾਲੇ ਹਮਲਾਵਰ ਐਕਟਿਵਾ ਤੇ ਸਵਾਰ ਹੋ ਕੇ ਆਏ ਸੀ, ਜੋ ਕਿ ਵਾਰਦਾਤ ਨੂੰ ਅੰਜਾਮ ਦੇਣ ਦੇ ਮਗਰੋਂ ਫਰਾਰ ਹੋ ਗਏ। ਪਰ ਇਸ ਮਾਮਲੇ ਦੀ ਫਿਲਹਾਲ ਕੋਈ ਵੀ ਸੀਸੀਟੀਵੀ ਆਦਿ ਸਾਹਮਣੇ ਨਹੀਂ ਆਈ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਤੜਕਸਾਰ ਹੋਏ ਇਸ ਕਤਲ ਨੇ ਮੁੜ ਤੋਂ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਕਰ ਦਿੱਤੇ ਨੇ। Bureau report, central Punjab T V.